ਤੁਹਾਡੇ ਚੋਂ ਵੀ ਜਿਨ੍ਹਾਂ ਦਾ ਸਿਰ ਸਿਰਫ ਗੁਰੂ ਰਾਮਦਾਸ ਨੂੰ ਜਾ ਕੇ ਝੁਕੂਗਾ ਨਾ, ਘਰ ਚੋਂ ਬਰਕਤਾਂ ਖਤਮ ਨਹੀਂ ਹੋਣਗੀਆਂ। ਜੇ ਉਹ ਮੜ੍ਹੀ ਵੇਖ ਲਈ, ਉਹ ਕਬਰ ਵੇਖ ਲਈ, ਉਹ ਪੀਰ ਵੇਖ ਲਿਆ, ਉਹ ਧਾਗੇ ਵਾਲਾ ਵੇਖ ਲਿਆ, ਪਿੱਪਲ ਕੋਈ ਨਹੀਂ ਛੱਡਿਆ, ਬੋਹੜ ਕੋਈ ਨਹੀਂ ਛੱਡਿਆ, ਭੱਦਰਕਾਲੀ ਨਹੀਂ ਛੱਡੀ, ਦੂਜਾ ਤੀਜਾ ਕੋਈ ਨਹੀਂ ਛੱਡਿਆ, ਫਿਰ ਸਮਝੋ ਬਾਬਾ ਦੀਪ ਸਿੰਘ ਦੀਆਂ ਰਹਿਮਤਾਂ ਨਹੀਂ ਜੇ ਵਰਸਣ ਲੱਗੀਆਂ ਘਰਾਂ ਦੇ ਵਿੱਚ। ਮੱਥਾ ਟੇਕਿਆ, ਲੰਗਰ ਛਕਿਆ, ਘਰ ਨੂੰ ਆ ਗਏ ਆਂ, ਰਹਿਮਤਾਂ ਤੋਂ ਖਾਲੀ ਹੋ ਕੇ ਆ ਜਾਵਾਂਗੇ। ਬਾਬਾ ਦੀਪ ਸਿੰਘ ਦੀਆਂ ਰਹਿਮਤਾਂ ਤਦ ਆ ਕਿਉਂਕਿ ਸਿਰ ਗੁਰੂ ਰਾਮਦਾਸ ਮਹਾਰਾਜ ਨੂੰ ਝੁਕਣ ਡਿਆ ਵਾ। ਕਰਦੇ ਜੇ ਪ੍ਰਣ? ਲਾਈਏ ਜੈਕਾਰਾ ਇੱਕ ਢਾਡੀ ਸਿੰਘਾਂ ਦੇ ਕੋਲੋਂ। ਆਇਆ ਤੇ ਮੈਂ ਭਾਵੇਂ ਪਹਿਲੀ ਵਾਰੀ ਆਂ, ਪਰ ਜਾਂਦਿਆਂ ਜਾਂਦਿਆਂ ਇੰਨਾ ਕੁ ਕੰਮ ਆਪਾਂ ਕਰ ਜਾਈਏ ਤੇ ਬਾਂਹ ਉਹ ਬੰਦਾ ਖੜ੍ਹੀ ਕਰਿਓ ਜਿਹਨੇ ਸੱਚੇ ਮਨੋਂ ਖੜ੍ਹੀ ਕਰਨੀ ਆ। ਦੂਜੇ ਨੂੰ ਕੋਈ ਬੰਦਸ਼ ਨਹੀਂ, ਭਾਵੇਂ ਥੱਲੇ ਵੀ ਰੱਖੋਗੇ ਕੋਈ ਗੱਲ ਨਹੀਂ ਆ, ਮੇਰਾ ਤੇ ਟਾਈਮ ਹੋ ਜਾਣਾ, ਮਾਇਆ ਮੈਨੂੰ ਦੇ ਦੇਣੀ, ਮੈਂ ਘਰ ਜਾ ਵੜਨਾ। ਪਰ ਢਾਡੀ ਹੁੰਦਿਆਂ ਮੈਂ ਇੰਨਾ ਇੰਨਾ ਕੰਮ ਜ਼ਰੂਰ ਕਰਨਾ ਚਾਹੁੰਦਾ। ਜੈਕਾਰਾ ਉਹ ਬੰਦਾ ਲਾਵੇ ਜਿਹਨੇ ਅੱਜ ਤੋਂ ਬਾਅਦ ਦਿਲ 'ਚ ਪੱਕਾ ਪ੍ਰਣ ਕਰਨਾ ਵੀ ਗੁਰੂ ਰਾਮਦਾਸ ਪਾਤਸ਼ਾਹ, ਇਹ ਸਿਰ ਵੱਢਿਆ ਤੇ ਜਾ ਸਕਦਾ ਵਾ, ਪਰ ਤੇਰੇ ਘਰ ਤੋਂ ਬਿਨਾਂ ਕਿਸੇ ਅੱਗੇ ਝੁਕੂਗਾ ਨਹੀਂ। ਨਾ ਇਹ 786 ਵਾਲਿਆਂ ਅੱਗੇ ਝੁਕੂਗਾ, ਨਾ ਇਹ ਮਸਤਾਂ ਅੱਗੇ ਝੁਕੂਗਾ, ਨਾ ਇਹ ਕਬਰਾਂ ਅੱਗੇ ਝੁਕੂਗਾ, ਨਾ ਇਹ ਮੜ੍ਹੀਆਂ ਅੱਗੇ ਝੁਕੂਗਾ, ਨਾ ਇਹ ਧਾਗੇ ਤਵੀਤਾਂ ਵਾਲਿਆਂ ਅੱਗੇ ਝੁਕੂਗਾ।